ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ one india punjabi. ਖਬਰਾਂ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ। ਸ਼ਿਵਿੰਦਰ ਜੀ, ਲੱਖਾ ਸਿਧਾਣਾ ਜਿਹੜਾ ਇਸ ਵੇਲੇ ਬਠਿੰਡੇ ਲੋਕ ਸਭਾ ਹਲਕੇ ਤੋਂ ਚੋਣ ਲੜ ਰਿਹਾ, ਜਦੋਂ ਉਹ ਨਾਮਜ਼ਦਗੀ ਭਰਨ ਜਾਂਦੇ ਆ ਤਾਂ ਉਹਨਾਂ ਦੇ ਨਾਲ ਅੰਮ੍ਰਿਤਪਾਲ ਦੇ ਮਾਤਾ ਜੀ ਬਲਵਿੰਦਰ ਕੌਰ ਵੀ ਦਿਖਾਈ ਦਿੰਦੇ ਆ।
ਜੀ ਬਿਲਕੁਲ। ਦੇਖੋ, ਅਸਲ 'ਚ ਕਹਾਣੀ ਇਹ ਹੈਗੀ ਹੈ ਕਿ ਲੱਖਾ ਸਿਧਾਣੇ ਦਾ ਨਾ ਸਮੇਂ-ਸਮੇਂ ਉੱਤੇ ਆਪਾਂ ਦੇਖਦੇ ਹਾਂ ਵੀ ਕਿਰਦਾਰ ਜਾਂ ਉਹਨਾਂ ਦੀ ਭੂਮਿਕਾ ਜਾਂ ਉਹਨਾਂ ਦਾ ਜਿੱਧਰ ਨੂੰ ਉਹਨਾਂ ਨੇ ਪਾਲਾ ਬਦਲਣਾ, ਉਹ ਬਦਲਦੇ ਰਹੇ ਨੇ। ਵੀ ਜੀ ਮੈਂ ਕਿਸਾਨ ਯੂਨੀਅਨਾਂ ਦੇ ਨਾਲ ਵੀ ਹਾਂ, ਉਹਦੇ ਨਾਲ ਉਹ ਕਿਸਾਨ ਯੂਨੀਅਨ ਦਾ ਨੁਕਸਾਨ ਕਰਨ ਵਾਲੇ ਵਿੱਚ ਵੀ ਹੁੰਦੇ ਆ। ਕਦੇ ਜੀ ਮੈਂ ਪੰਥਕ ਹਾਂ, ਕਦੇ ਕੁਛ ਹੋ ਜਾਂਦੇ ਨੇ। ਮਤਲਬ ਉਹ ਇਸ ਕਰਕੇ ਇੱਕ ਤਾਂ ਉਹ ਹੁੰਦਾ ਨਾ ਜਿਹੜਾ ਬੰਦਾ ਡਗਮਗਾਉਂਦਾ ਹੁੰਦਾ ਜਾਂ ਜਿਹੜਾ ਬੰਦਾ ਆਪਣੇ ਸਿਆਸੀ ਜ਼ਮੀਨ ਦੇ ਲਈ ਉਹ ਹੱਥ ਪੱਲੇ ਮਾਰ ਰਿਹਾ ਹੁੰਦਾ। ਤੁਸੀਂ ਦੇਖੋ ਕਿ ਗੈਂਗਸਟਰ ਤੋਂ ਬਾਅਦ ਇਹ ਮਨਪ੍ਰੀਤ ਬਾਦਲ ਨਾਲ ਆਏ, ਫਿਰ ਉਹ ਤੋਂ ਬਾਅਦ ਵਿੱਚ ਮਨਪ੍ਰੀਤ ਬਾਦਲ ਤੋਂ ਬਾਅਦ ਇਹਨਾਂ ਦੀ ਕੋਸ਼ਿਸ਼ ਹੋਈ ਕਿ ਇੱਧਰ ਉੱਧਰ ਹੋਰ ਕਿਤੇ ਜੁਗਾੜ ਬਣੇ, ਉਹ ਨਹੀਂ ਬਣਿਆ। ਫਿਰ ਇਹਨਾਂ ਨੇ ਜਿਹੜੇ ਇੱਧਰ ਚਲੇ ਗਏ ਆਹ ਗਰਮ ਖਿਆਲੀ ਆਗੂਆਂ ਵੱਲ, ਫਿਰ ਐਂਡ ਤੇ ਮਾਨ ਵੱਲ ਚਲੇ ਗਏ, ਕਿਉਂਕਿ ਅਸਲ ਵਿੱਚ ਫਿਰ ਕਿਸਾਨ ਅੰਦੋਲਨ 'ਚ ਵੀ ਭੂਮਿਕਾ ਦੇਖੀ ਹੈ। ਕੁੱਲ ਮਿਲਾ ਕੇ ਕਿ ਲੱਖੇ ਦੀ ਜਿਹੜੀ ਭੂਮਿਕਾ ਅਸਲ ਵਿੱਚ ਖਿਲਾਰਾ ਪਾਉਣ ਵਾਲੀ ਜ਼ਿਆਦਾ ਹੈਗੀ ਆ, ਤੇ ਦੂਜੇ ਪਾਸੇ ਉਹਨਾਂ ਤਾਕਤਾਂ ਨੇ ਜਿਹੜੀਆਂ ਪੰਜਾਬ 'ਚ ਖਿਲਾਰਾ ਪਾ ਕੇ ਇੱਕ ਨਵੇਂ ਤਰ੍ਹਾਂ ਦਾ ਪ੍ਰਵਚਨ ਸਿਰਜਣਾ ਚਾਹੁੰਦੀਆਂ, ਉਹਨਾਂ ਵੱਲ ਹੈਗੇ ਆ। ਹੁਣ ਪਹਿਲਾਂ ਤਾਂ ਉਹਨੇ ਇੱਧਰ ਕੋਈ ਖਾਸ ਦਿਲਚਸਪੀ ਦਿਖਾਈ ਨਹੀਂ ਸੀਗੀ ਖਡੂਰ ਸਾਹਿਬ ਵਾਲੇ ਮਾਮਲੇ ਵਿੱਚ, ਇੱਥੋਂ ਤੱਕ ਕਿ ਲੱਖੇ ਦੇ ਉਸ ਤਰ੍ਹਾਂ ਵੀ ਮਤਭੇਦ ਰਹੇ ਨੇ ਸ਼ੁਰੂਆਤ ਦੇ ਵਿੱਚ ਅੰਮ੍ਰਿਤਪਾਲ ਨਾਲ, ਬਾਅਦ ਵਿੱਚ ਫਿਰ ਇਕੱਠੇ ਵੀ ਹੋਏ ਕੁਝ ਮੰਚਾਂ ਦੇ ਉੱਤੇ, ਜਿਵੇਂ ਉਹ ਜੀਰਾ ਫੈਕਟਰੀ ਵਾਲੇ ਮੰਚ ਉੱਤੇ ਇਕੱਠੇ ਹੋਏ ਆ। ਉਸ ਤੋਂ ਬਾਅਦ ਵਿੱਚ ਹੁਣ ਆ ਚੋਣਾਂ ਵੇਲੇ ਵੀ ਪਹਿਲਾਂ ਤਾਂ ਮਤਲਬ ਖੁੱਲ੍ਹ ਕੇ ਉਹਨੇ ਕੋਈ ਉਹ ਗੱਲ ਨਹੀਂ ਕੀਤੀ ਵੀ ਲੱਖਿਆ ਜੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੂਗਾ ਤਾਂ ਕੀ ਹੋਊਗਾ, ਕਿੱਦਾਂ ਹੋਊਗਾ। ਬਾਅਦ ਵਿੱਚ ਹੁਣ ਉਹਦੇ ਮਾਤਾ ਜੀ ਆ ਗਏ, ਕਿਉਂਕਿ ਉਹ ਤਾਂ ਕਾਰਨ ਹੈ ਕਿ ਜਿਹੜਾ ਇਹਨਾਂ ਨੂੰ ਮੈਨੂੰ ਤਾਂ ਮੇਰਾ ਮੰਨਣਾ ਵੀ ਜਿਹੜਾ ਇਹਨਾਂ ਨੂੰ ਰਿਮੋਟ ਕੰਟਰੋਲ ਨਾਲ ਕੰਟਰੋਲ ਕਰਨ ਵਾਲੀ ਜਿਹੜੀ ਇਹ ਪਾਵਰ ਆ ਉਹ ਇੱਕੋ ਹੀ ਅਸਲ ਵਿੱਚ, ਉਹ ਫਿਰ ਬਹੁਤੀ ਦੇਰ ਜੁਦਾ ਨਹੀਂ ਰੱਖ ਸਕਦੀ ਹੈਗੀ ਇਹਨਾਂ ਨੂੰ। ਜੀ
ਜੀ, ਇਹਦੇ ਨਾਲ ਹੀ ਸ਼ਿਵਿੰਦਰ ਜੀ, ਅੰਮ੍ਰਿਤਪਾਲ ਦੇ ਜਿਹੜੇ ਪਿਤਾ ਤਰਸੇਮ ਸਿੰਘ, ਉਹ ਵੀ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਉਤਰੇ ਹੋਏ ਆ। ਇਸ ਵੇਲੇ ਖਡੂਰ ਸਾਹਿਬ ਹਲਕੇ ਦੇ ਵਿੱਚ ਉਹ ਵੀ, ਉਹਨਾਂ ਨੇ ਵੀ ਕਹਿ ਸਕਦੇ ਆ ਵੀ ਕੰਪੇਨ ਪੂਰੀ ਮਘਾ ਦਿੱਤੀ ਆ, ਪੂਰੇ ਜ਼ੋਰਾਂ ਦੇ ਉੱਤੇ, ਪੂਰੇ ਅਰੂਜ਼ ਦੇ ਉੱਤੇ ਕੰਪੇਨ ਉਹ ਵੀ ਕਰ ਰਹੇ ਆ।
ਕੰਪੇਨ ਤਾਂ ਹੁਣ ਮਗਣੀ ਸ਼ੁਰੂ ਹੋ ਜਾਣੀ ਹੈ ਨਾ ਕਿ ਜਦੋਂ ਕਾਗਜ਼ ਦਾਖਲੀ ਵਾਲਾ ਕੰਮ ਹੋ ਗਿਆ, 17 ਨੂੰ ਤੋਂ ਹੋਰ ਜ਼ਿਆਦਾ ਹੋਏਗੀ। ਮਤਲਬ ਉਹ ਤਾਂ ਕਾਰਨ ਵੀ ਜਿਹੜਾ ਆਪਣਾ ਸੋਸ਼ਲ ਮੀਡੀਆ ਉਹ ਆਪਾਂ ਨੂੰ ਦਿਖਾ ਦਿੰਦਾ ਵੀ ਫਲਾਣੇ ਦੀ ਕੰਪੇਨ ਮੱਗ ਗਈ, ਫਲਾਣੇ ਦੀ ਨਹੀਂ ਮੱਗ ਗਈ। ਇਹ ਤਾਂ ਹੁਣ ਸੋਸ਼ਲ ਮੀਡੀਆ ਦੀ ਖੇਡ ਰਹਿ ਗਈ ਹੈ। ਜ਼ਮੀਨੀ ਪੱਧਰ ਉੱਤੇ ਕਿੰਨੀ ਮੱਗੀ ਉਹ ਤਾਂ ਜ਼ਮੀਨ ਤੇ ਜਾ ਕੇ ਪਤਾ ਲੱਗਦਾ ਹੈਗਾ। ਐਂ ਜ਼ਰੂਰ ਆ ਵੀ ਚੋਣਾਂ ਦਾ ਕੰਮ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ, ਚਾਹੇ ਕਿਸੇ ਦੀ ਵੀ ਹੋਵੇ, A B C D ਜਿੱਥੇ ਵੀ। 17 ਨੂੰ ਜਦੋਂ ਇਹਨਾਂ ਨੇ ਕਾਗਜ਼ ਪੱਤਰ ਵਾਪਸ ਲੈਣ ਦੀ ਆਖਰੀ ਤਰੀਕ ਆ, ਉਸ ਤੋਂ ਬਾਅਦ ਵਿੱਚ ਫਿਰ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਜ਼ਮੀਨ ਤੇ ਖਿਡਾਰੀ ਕਿੰਨੇ ਨੇ ਜਾਂ ਕਿਹਦੇ ਰੱਦ ਹੋ ਗਏ, ਕਿਹਦੇ ਨਹੀਂ ਹੋ ਗਏ। ਫਿਰ ਆਪਾਂ ਮਤਲਬ ਇਹ ਕਹਿ ਸਕਦੇ ਹਾਂ 17 ਤੱਕ, ਹਾਂ 17 ਤੱਕ ਰੱਦ ਹੋਣ ਤੱਕ ਦਾ ਪਤਾ ਲੱਗ ਜਾਊ ਆਪਾਂ ਨੂੰ ਵੀ ਕਿੰਨੇ ਰਹਿ ਗਏ ਮੈਦਾਨ ਦੇ ਵਿੱਚ। ਕੱਲ੍ਹ ਆਖਰੀ ਤਰੀਕ, ਅੱਜ ਆਖਰੀ ਤਰੀਕ ਆ, 14 ਤਰੀਕ ਆ। ਸੋ ਇਸ ਕਰਕੇ ਆਪਾਂ 17 ਤੋਂ ਬਾਅਦ ਤੁਸੀਂ ਦੇਖੋਗੇ ਕਿ ਇਹ ਮੁਹਿੰਮ ਹੋਰ ਮੱਗ ਜਾਣੀ ਆ ਪਹਿਲਾਂ ਨਾਲੋਂ ਜ਼ਿਆਦਾ।
ਅੱਛਾ ਸ਼ਿਵਿੰਦਰ ਜੀ, ਇੱਕ ਸਵਾਲ ਇਹਦੇ ਨਾਲ ਹੀ ਹੋਰ ਆਪਾਂ ਡਿਸਕਸ ਕਰਦੇ ਹਾਂ। ਕੱਲ ਚੌਥੇ ਗੇੜ ਦੀਆਂ ਜਦੋਂ ਵੋਟਾਂ ਸੰਪੰਨ ਹੋਈਆਂ, ਐਕਚੁਅਲ ਜਿਹੜੀ ਪਰਸੈਂਟੇਜ ਸਾਹਮਣੇ ਆਈ ਤੇ ਉਹ ਵੀ ਕੋਈ ਬਹੁਤ ਵਧੀਆ ਤੇ ਹੈ ਨਹੀਂ। ਇਹਦੇ ਨਾਲ ਭਾਜਪਾ ਨੂੰ ਨੁਕਸਾਨ ਹੁੰਦਾ ਹੀ ਜਾਪਦਾ, ਜਾਂ ਭਾਜਪਾ ਦੀ ਉਸ ਲੈਵਲ ਦਾ ਜਿਹੜਾ ਇਹ ਨਾਅਰਾ ਦਿੰਦੇ ਆ ਵੀ ਇਹ ਅਬ ਕੀ ਬਾਰ 400 ਪਾਰ, ਉਹ ਹੁੰਦਾ ਦਿਸਦਾ ਨਹੀਂ ਹੈ ਜਿਸ ਹਿਸਾਬ ਦੀ ਪਰਸੈਂਟੇਜ ਸਾਹਮਣੇ ਆ ਰਹੀ ਹੈ।
ਅਖਬਾਰਾਂ 64% ਆਈ ਆ, ਜਿਹੜੀ ਉਦੋਂ ਬਾਅਦ ਵਿੱਚ ਫਿਰ ਚੋਣ ਕਮਿਸ਼ਨ ਨੇ ਐਂਡ ਤੇ ਜਾਰੀ ਕੀਤੀ, ਉਹ 67% ਕੀਤੀ ਹੈ, 67% ਕੀਤੀ ਹੈ, ਥੋੜ੍ਹੀ ਜਿਹੀ ਜ਼ਿਆਦਾ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਹੋਈ ਆ। ਉਸ ਤਰ੍ਹਾਂ ਨਹੀਂ ਹੈਗੀ ਜਿਵੇਂ ਹੁਣ ਯੂਪੀ 'ਚ ਬਹੁਤ ਘੱਟ ਹੋਈ ਹੈ, 58% ਤੱਕ ਰਹਿ ਗਈ ਹੈ, 58 ਤੋਂ ਥੋੜ੍ਹੀ ਜਿਹੀ ਉੱਪਰ ਗਈ ਹੈ। ਲੇਕਿਨ ਬੰਗਾਲ 'ਚ ਅੱਛੀ ਹੋਈ ਆ, ਆਂਧਰਾ ਮੱਧ ਪ੍ਰਦੇਸ਼ 'ਚ ਅੱਛੀ ਹੋਈ ਆ, ਦੋ ਤਿੰਨ ਰਾਜਾਂ 'ਚ ਅੱਛੀ ਹੋਈ ਹੈ। ਤੇ ਜਿੱਥੇ ਐਂ ਲੱਗਦਾ ਕਿ ਸ਼ਾਇਦ ਇੱਥੇ ਬੀਜੇਪੀ ਦਾ ਅੱਗੇ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਕਿ ਲੇਕਿਨ ਜਿਹੜੀ ਵੱਡਾ ਬੀਜੇਪੀ ਨੂੰ ਸੈਟਬੈਕ ਲੱਗੂਗਾ ਉਹ ਯੂਪੀ 'ਚੋਂ ਹੈ, ਕਿਉਂਕਿ ਯੂਪੀ 'ਚੋਂ ਅੱਗੇ ਤਕੜੀ ਵੋਟ ਲੈ ਜਾਂਦੇ ਨੇ ਇਹ। ਇਹਦਾ ਮਤਲਬ ਕੀ ਹੈ ਕਿ ਜਿਹੜਾ ਸੰਘ ਦਾ ਆਪਣਾ ਵਰਕਰ ਹੈ ਨਾ, ਉਹ ਨਹੀਂ ਬਾਹਰ ਨਿਕਲਿਆ ਹੈਗਾ, ਉਹ ਬਾਹਰ ਨਹੀਂ ਨਿਕਲ ਰਿਹਾ ਹੈਗਾ। ਹੁਣ ਉਹ ਕਿਉਂ ਨਹੀਂ ਨਿਕਲ ਰਿਹਾ, ਇਹ ਇੱਕ ਵੱਡਾ ਸਵਾਲ ਹੈਗਾ, ਕਿਉਂਕਿ ਅੱਗੇ ਬੀਜੇਪੀ ਦਾ ਆਪਣਾ ਕੋਰ ਵੋਟਰ ਹੁੰਦਾ ਸੀ ਜੇ ਸੰਘ ਦਾ, ਉਹ ਨਾ ਬਾਹਰ ਨਿਕਲਦਾ ਹੁੰਦਾ ਸੀ ਵੱਡੇ ਪੱਧਰ ਤੇ, ਉਹ ਨਹੀਂ ਸਾਨੂੰ ਬਾਹਰ ਨਿਕਲਦਾ ਦਿਖ ਰਿਹਾ। ਉਹ ਕਿਤੇ ਨਾ ਕਿਤੇ ਬੀਜੇਪੀ ਦੇ ਲਈ ਸ਼ੰਕੇ ਤੋਂ। ਦੇਖੋ ਇੱਕ ਚੀਜ਼ ਤਾਂ ਹੈ, 400 ਪਾਰ ਤਾਂ ਨਹੀਂ ਹੁਣ ਹੋਣਾ ਹੈਗਾ, ਇਹ ਤਾਂ ਮਤਲਬ ਬੜਾ ਮੁਸ਼ਕਿਲ ਲੱਗਦਾ। ਹਾਂ, ਹੁਣ ਵੱਡਾ ਸਵਾਲ ਆ ਗਿਆ ਕਿ 400 ਪਾਰ ਤਾਂ ਵੈਸੇ ਵੀ ਉਹਨਾਂ ਨੇ ਤਾਂ ਸਲੋਗਨ ਦਿੱਤਾ ਸੀ ਨਾ, ਜਿਵੇਂ ਆਪਾਂ ਪੰਜਾਬੀ 'ਚ ਦੇਸੀ ਬੋਲੀ 'ਚ ਕਹਿੰਦੇ ਆ ਵੀ ਲਾਇਸੈਂਸ ਤੋਪ ਦਾ ਹੀ ਲਈਦਾ ਹੁੰਦਾ ਹੈਗਾ, ਤੇ ਫਿਰ ਭਾਵੇਂ ਬਾਅਦ ਛੋਟਾ ਬਣ ਜੇ ਵੀ ਕੋਈ ਚੱਕਰ ਨਹੀਂ, ਕਿ ਗੱਲ ਆਪਣੀ ਵੱਡੀ ਆਖੀ ਦੀ ਹੁੰਦੀ ਹੈ ਵੀ ਜੇ 400 ਪਾਰ ਕਹਾਂਗੇ ਤਾਂ ਜੇ 300 ਆ ਗਏ ਤਾਂ ਅਸੀਂ ਵੀ ਤਸੱਲੀ ਹੁੰਦੀ ਹੈ, 270 ਉੱਤੇ ਬਹੁਮਤ ਹੈ। ਹੁਣ ਮਸਲਾ ਇਹ ਹੈਗਾ ਵੀ ਬਹੁਮਤ ਬੀਜੇਪੀ ਜਿਹੜੀ ਹੈ ਉਹ ਆਪਣੇ ਦਮ ਤੇ ਲੈਂਦੀ ਹੈ ਜਾਂ ਨਹੀਂ ਲੈਂਦੀ ਹੈਗੀ, ਜਾਂ ਕਿ ਜੇ ਲੈਂਦੀ ਹੈ ਕਿੰਨੀਆਂ ਸੀਟਾਂ ਲੈਂਦੀ ਹੈ। ਉਹਦੇ ਵਿੱਚ 400 ਪਾਰ ਵਾਲਾ ਤਾਂ ਪਹਿਲਾਂ ਹੀ ਲੱਗ ਗਿਆ ਸੀ ਜਦੋਂ ਆ ਪਿਛਲੇ ਤਿੰਨ ਪੜਾਅ ਸੀਗੇ ਵੀ 400 ਪਾਰ ਨਹੀਂ ਹੁੰਦਾ ਹੈਗਾ।
ਸ਼ਿਵਿੰਦਰ ਜੀ, ਬੀਬੀ ਜਾਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਵਾਲਾ ਮਾਮਲਾ ਜਦੋਂ ਪੰਜਾਬ ਮਹਿਲਾ ਜਿਹੜਾ ਕਮਿਸ਼ਨ ਹੈ ਉਹਨਾਂ ਦੇ ਨੋਟਿਸ ਲਿਆ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ, ਹੁਣ ਉਹ ਸਾਰੇ ਮਾਮਲੇ ਦੇ ਵਿੱਚ ਬੀਬੀ ਜਾਗੀਰ ਕੌਰ ਹੋਣਾ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਪਰ ਇਹ ਮਾਮਲਾ ਕਿੱਥੇ ਕੁ ਜਾ ਕੇ ਮੁੱਕੇਗਾ ਜਾਂ ਸਮਝ ਲਈਏ ਵੀ ਮੁੱਕ ਗਿਆ?
ਦੇਖੋ ਮਾਮਲਾ ਨਾ ਇੱਕ ਸੋਸ਼ਲ ਮੀਡੀਆ ਨੇ ਜਾਂ ਉਹਨਾਂ ਦੇ ਵਿਰੋਧੀਆਂ ਨੇ ਕ੍ਰੀਏਟ ਕਰਦਾ। ਜਦੋਂ ਤੁਸੀਂ ਸਾਰੀ ਵੀਡੀਓ ਦੇਖੋ, ਚੰਨੀ ਮਿਲਦੇ ਨੇ ਉਹਨਾਂ ਨੂੰ, ਪਹਿਲਾਂ ਤਾਂ ਹੱਥ ਜੋੜ ਕੇ ਨਮਸਤੇ ਕਰਦੇ ਨੇ, ਸਿਰ ਝੁਕਾਉਂਦੇ ਨੇ, ਫਿਰ ਉਹ ਪਿਆਰ ਦੇ ਵਿੱਚ ਉਹਦੇ ਗੱਲ੍ਹ ਤੇ ਹੱਥ ਲਾਉਂਦੇ ਹੈਗੇ ਨੇ। ਉਹ ਜਦੋਂ ਗੱਲ੍ਹ ਵੀ ਲਾਉਂਦੇ ਤੇ ਹੱਥ ਵੀ ਲਾਉਂਦੇ ਨੇ, ਉਹ ਕੋਈ ਵਿਰੋਧ ਨਹੀਂ ਕਰਦੇ, ਉਹ ਵੀ ਹੱਸਦੇ ਨੇ ਉਹਨੂੰ, ਮਤਲਬ ਉਹ ਕਰਦੇ ਨੇ। ਇਹਦੇ ਵਿੱਚ ਕੀ ਹੈ ਕਿ ਨਾਰਮਲ ਇੱਕ ਚੀਜ਼ ਹੈ, ਦੇਖੋ ਜਿਹੜੀ ਸਿੰਪਲ ਜਿਹੀ ਗੱਲ ਹੈ ਨਾ ਕਿ ਵੀਡੀਓ ਵਿੱਚ ਇਕੱਲਾ ਗੱਲ੍ਹ ਤੇ ਹੱਥ ਲਾਉਣ ਵਾਲਾ ਦਿਖਾ ਦਿੱਤਾ ਗਿਆ। ਪਹਿਲੀ ਗੱਲ ਇਹ ਹੈਗੀ ਆ ਕਿ ਉੱਥੇ ਉਹ ਉਹਨੂੰ ਵੱਡੀ, ਜਿਵੇਂ ਆਪਾਂ ਰਿਸਪੈਕਟ ਦਿੰਦੇ ਹਾਂ ਵੱਡੇ ਦੇ ਤੌਰ ਤੇ, ਉਹ ਵੱਡੇ ਤੌਰ ਤੇ ਝੁਕਦੇ ਆ। ਆਪਾਂ ਝੁਕਦੇ ਹਮੇਸ਼ਾ ਵੱਡੇ ਅੱਗੇ ਹੀ ਹੁੰਦੇ ਆ। ਆਪਾਂ ਆਪਣੇ ਕਿਸੇ ਪਿਆਰੇ ਭੈਣ ਦੇ ਜਾਂ ਹੋਰ ਦੇ ਵੀ ਉਸ ਤਰ੍ਹਾਂ ਗੱਲ੍ਹ ਤੇ ਹੱਥ ਲਾ ਦਿੰਦੇ ਹੈਗੇ ਆ, ਉਹ ਤੇ ਭੈਣ ਵੀ ਤੁਹਾਡੇ ਜਾਂ ਜਿਹੜੇ ਤੁਹਾਡੇ ਤੋਂ ਵੱਡੀ ਔਰਤ ਉਹ ਵੀ ਤੁਹਾਡੇ ਲਾ ਦਿੰਦੀ ਆ। ਇਹ ਨਾਰਮਲ ਸਾਡੇ ਮੁਆਸ਼ਰੇ ਚੱਲਦੀ ਹੈਗੀ ਇਹ ਚੀਜ਼। ਅੱਛਾ, ਦੂਸਰੀ ਚੀਜ਼, ਚਲੋ ਅਸੀਂ ਇਹਨੂੰ ਸੱਭਿਆਚਾਰ ਤੋਂ ਅਲੱਗ ਤੋੜ ਕੇ ਦੇਖੀਏ, ਜਿਹੜੇ ਨਵੇਂ ਔਰਤ ਮਰਦ ਦੇ ਵਿਕਸ ਰਹੇ ਸੰਬੰਧ ਆ ਉਹਦੇ ਵਿੱਚ ਅਸੀਂ ਗੱਲ ਕਰੀਏ, ਜੇਕਰ ਕਾਨੂੰਨੀ ਤੌਰ ਉੱਤੇ ਜੇਕਰ ਕਿਸੇ ਨੂੰ ਇਸ ਤਰ੍ਹਾਂ ਦੇ ਟੱਚ ਨਾਲ ਕੋਈ ਦਿੱਕਤ ਨਹੀਂ ਹੈਗੀ ਤਾਂ ਉਹ ਗੁਨਾਹ ਨਹੀਂ ਹੈਗਾ। ਗੁਨਾਹ ਉਦੋਂ ਹੁੰਦਾ ਜਦੋਂ ਜਿਹਨੂੰ ਟੱਚ ਕੀਤਾ ਜਾਂਦਾ ਜੇ ਉਹਨੂੰ ਦਿੱਕਤ ਹੋਵੇ। ਜਾਗੀਰ ਕੌਰ ਦਾ ਤਾਂ ਖੁਦ ਬਿਆਨ ਆਇਆ ਵਾ ਵੀ ਉਹ ਕਹਿ ਰਹੀ ਹੈ ਕਿ ਮੈਨੂੰ ਰਿਸਪੈਕਟ ਵਜੋਂ ਉਹਨੇ ਉਹ ਕੀਤਾ ਕਿ ਸਿਰ ਵੀ ਝੁਕਾਇਆ, ਪੂਰੀ ਵੀਡੀਓ ਲੋਕਾਂ ਨੇ ਪਾਈ ਨਹੀਂ, ਇਹਨੂੰ ਉਹੀ ਬਾਤ ਦਾ ਬਤੰਗੜ ਬਣਾਇਆ ਜਾ ਰਿਹਾ ਹੈਗਾ। ਸੋ ਉਹਦਾ ਹੁਣ ਕਾਰਨ ਕੀ ਹੈ ਕਿ ਇੱਕ ਤਾਂ ਜਿਹੜਾ ਆਹ ਸੋਸ਼ਲ ਮੀਡੀਆ ਆ ਗਿਆ, ਡਿਜੀਟਲ ਮੀਡੀਆ ਆ ਗਿਆ, ਇਹਦੇ ਵਿੱਚ ਇਹਦੇ ਕਈ ਤਰ੍ਹਾਂ ਦੇ ਰੂਪ ਹੈਗੇ ਨੇ, ਚੰਗੇ ਵੀ ਮਾੜੇ ਵੀ ਨੇ। ਉਹ ਉਸ ਚੀਜ਼ ਨੂੰ ਆਪਣੇ ਢੰਗ ਨਾਲ ਤੂਲ ਦਿੰਦੇ ਨੇ। ਉਦਾਹਰਨ ਦੇ ਤੌਰ ਤੇ ਜਿਵੇਂ ਮੰਨ ਲਓ ਦੋ ਬੰਦੇ ਆਪਸ 'ਚ ਮਿਲਦੇ ਆ, ਉਹਨਾਂ ਦੇ ਮਿਲਣ ਦਾ 5 ਮਿੰਟ ਦੀ ਮੁਲਾਕਾਤ ਆ, ਉਹਦਾ ਕੋਈ ਏਦਾਂ ਦਾ ਐਂਗਲ ਹੋਵੇ, ਉਹ ਇੱਕ ਦੂਜੇ ਨੂੰ ਥੋੜ੍ਹਾ ਜਿਹਾ ਪਿਆਰ, ਪਹਿਲਾਂ ਪਿਆਰ ਨਾਲ ਮਿਲਣ, ਥੋੜ੍ਹਾ ਜਿਹਾ ਅੱਖਾਂ 'ਚ ਅੱਖਾਂ ਪਾ ਲੈਣ। ਤੁਸੀਂ ਅੱਖਾਂ 'ਚ ਅੱਖਾਂ ਪਾਈਆਂ ਜਾਂ ਘੂਰਨ ਵਾਲਾ ਹੀ ਦ੍ਰਿਸ਼ ਇਕੱਲਾ ਲੈ ਲਓ, ਉਹਦੀ ਇੱਕ ਅੱਡ ਫੁਟੇਜ ਕੱਢ ਦਿਓ, ਉਹਦੇ ਰਾਹੀਂ ਪਤਾ ਲੱਗ ਜੂਗਾ ਦੇਖੋ ਜੀ ਇਹ ਤਾਂ ਦੋਹਾਂ ਘੂਰ ਰਹੇ ਸੀ ਇੱਕ ਦੂਜੇ ਨੂੰ। ਲੇਕਿਨ ਜਿਹੜੀ 5 ਮਿੰਟ ਦੀ ਮੁਲਾਕਾਤ ਹੈ ਉਹ ਨਹੀਂ ਦਿਖਾਈ ਜਾਏਗੀ। ਮਤਲਬ ਤੁਸੀਂ ਆਪਣੀ ਸੁਵਿਧਾ ਮੁਤਾਬਕ ਉਹਨੂੰ ਦਿਖਾਉਂਦੇ ਹੋ ਤੇ ਇੱਕ ਪਬਲਿਕ ਦੀ ਰਾਏ ਬਣਾਉਂਦੇ ਹੋ। ਜਦੋਂ ਫਿਰ ਪੂਰੀ ਵੀਡੀਓ ਜਾਂ ਪੂਰੀ ਫੋਟੋ ਦਿਖਦੀ ਆ, ਫਿਰ ਤੁਹਾਨੂੰ ਪਤਾ ਲੱਗਦਾ ਕਿ ਨਹੀਂ ਅੱਛਾ ਇਹ ਕਹਾਣੀ ਤਾਂ ਹੋਰ ਸੀਗੀ। ਸੋ ਇਸ ਕਰਕੇ ਇਹਦੇ ਵਿੱਚ ਵਿਰੋਧੀ ਫਾਇਦਾ ਲੈਂਦੇ ਨੇ। ਹਾਲਾਂਕਿ ਇਹ ਹੋਛੇ ਤਰ੍ਹਾਂ ਦੀ ਰਾਜਨੀਤੀ ਹੈਗੀ, ਹਲਕੇ ਪੱਧਰ ਦੀ ਰਾਜਨੀਤੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ, ਪਰ ਇਹ ਸਾਰੀਆਂ ਹੀ ਪਾਰਟੀਆਂ ਕਰਦੀਆਂ ਹੈਗੀਆਂ ਨੇ ਇੱਕ ਅੱਧੀ ਨੂੰ ਛੱਡ ਕੇ, ਜੋ ਕਿ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਕਿਸੇ ਦੇ ਪਰਸਨਲ ਰਿਲੇਸ਼ਨ ਹੈ। ਸਗੋਂ ਇਹਦੇ ਵਿੱਚ ਤਾਂ ਕੋਈ ਉਸ ਤਰ੍ਹਾਂ ਦੇ ਔਰਤ ਮਰਦ ਦੇ ਰਿਲੇਸ਼ਨ ਦੀ ਵੀ ਗੱਲ ਨਹੀਂ, ਇਹਦੇ ਵਿੱਚ ਤਾਂ ਉਹ ਇੱਕ ਰਿਸਪੈਕਟ ਦੇ ਰਿਹਾ ਹੈਗਾ ਤੇ ਉਹ ਦੂਜੇ ਬੰਦੇ ਨੂੰ ਵਿਰੋਧ ਨਹੀਂ ਹੈਗਾ। ਤੇ ਇਹਨੂੰ ਮੈਨੂੰ ਲੱਗਦਾ ਕਿ ਜਦੋਂ ਸਾਡੇ ਮੀਡੀਆ ਕੋਲ ਵੀ ਕੋਈ ਕੰਮ ਦੀ ਗੱਲ ਕੰਮ ਕਰਨ ਵਾਲੀ ਹੈ ਨਹੀਂ ਗੀ, ਤਾਂ ਫਿਰ ਇੱਦਾਂ ਦੇ ਵਿਸ਼ੇ ਜਿਹੜੇ ਹੈਗੇ ਆ ਉਹਨੂੰ ਤੂਲ ਦਿੱਤੀ ਜਾਂਦੀ ਹੈ।
ਪਰ ਸ਼ਵਿੰਦਰ ਜੀ, ਇੱਕ ਸਵਾਲ ਇੱਥੇ ਹੋਰ ਇਹ ਵੀ ਖੜਾ ਹੁੰਦਾ, ਚਰਨਜੀਤ ਸਿੰਘ ਚੰਨੀ ਹੋਣਾਂ ਤੇ ਪਹਿਲਾਂ ਵੀ ਇਦਾਂ ਦੇ ਇਲਜ਼ਾਮ ਜਿਹੜੇ ਆਏ ਲੱਗੇ ਸੀਗੇ, ਜਦੋਂ ਇੱਕ ਪੋਸਟਰ ਵੀ ਉਹਨਾਂ ਦਾ ਵਾਇਰਲ ਕਰ ਦਿੱਤਾ ਗਿਆ ਸੀ। ਉਸ ਤੋਂ ਪਹਿਲਾਂ ਮੇਰਾ ਖਿਆਲ ਹੈ ਇੱਕ ਮਹਿਲਾ ਅਧਿਕਾਰੀ ਨੂੰ ਮੈਂ ਕਿਹਾ ਕੋਈ ਮੈਸੇਜ ਦਾ ਮਾਮਲਾ ਸੀਗਾ। ਕਿਤੇ ਨਾ ਕਿਤੇ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਵੀ ਉਹਨਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਦੋਂ ਬੰਦਾ ਕੋਈ ਬਾਰ-ਬਾਰ ਅਜਿਹੀਆਂ ਗਲਤੀਆਂ ਕਰਦਾ ਤਾਂ ਫਿਰ ਕਿਤੇ ਨਾ ਕਿਤੇ ਸਵਾਲ ਜਿਹੜੇ ਆ ਉਹ ਖੜੇ ਹੋ ਜਾਂਦੇ ਆ, ਸਵਾਲਾਂ ਦੇ ਘੇਰੇ 'ਚ ਬੰਦਾ ਆ ਜਾਂਦਾ।
ਦੋ ਗੱਲਾਂ ਨੇ ਆਪਣਾ, ਜਦੋਂ ਤਾਂ ਜਿਹੜਾ ਸੀਗਾ ਸਾਬਕਾ ਹੁਣ ਤਾਂ ਮੌਜੂਦਾ ਉਸ ਸਮੇਂ ਦੀ ਜਿਹੜੀ ਅਫਸਰ ਸੀਗੀ, IAS ਅਫਸਰ ਸੀਗੀ, ਉਹਨੂੰ ਮੈਸੇਜ ਕਰਨ ਦਾ ਮਾਮਲਾ, ਉਹਦੇ ਉੱਤੇ ਉਹਨੇ ਖੁਦ ਇਤਰਾਜ਼ ਕੀਤੇ ਸੀਗੇ। ਜਦੋਂ ਕੋਈ, ਮੈਂ ਪਹਿਲਾਂ ਕਹਿ ਚੁੱਕਾ ਵੀ ਖੁਦ ਇਤਰਾਜ਼ ਕਰਦਾ ਉਹ ਤੋਂ ਤਾਂ ਉਹ ਗੁਨਾਹ ਹੈ, ਉਹ ਔਰਤ ਖੁਦ ਉਹਨੂੰ ਇਜਾਜ਼ਤ ਨਹੀਂ ਦੇ ਰਹੀ ਹੈਗੀ, ਪਰ ਜਿੱਥੇ ਖੁਦ ਇਜਾਜ਼ਤ ਮਿਲ ਰਹੀ ਹੈ ਕੋਈ ਗੁਨਾਹ ਨਹੀਂ ਕਾਨੂੰਨ ਦੀ ਨਿਗਾਹ ਦੇ ਵਿੱਚ। ਈਵਨ ਇੱਥੋਂ ਤੱਕ ਕਿ ਜਿਹੜਾ ਖੁੱਲ੍ਹੇ ਸਮਾਜ ਹੈ, ਜਿਹੜੇ ਸਮਾਜ 'ਚ ਅਸੀਂ ਚਾਹੁੰਦੇ ਹਾਂ ਕਿ ਇੱਕ ਖੂਬਸੂਰਤ ਸਮਾਜ ਹੋਵੇ ਖੁੱਲ੍ਹਾ, ਉਹਦੇ ਵਿੱਚ ਵੀ ਇਹ ਕੋਈ ਗੁਨਾਹ ਨਹੀਂ ਹੈਗਾ। ਇੱਥੋਂ ਤੱਕ ਕਿ ਉੱਥੇ ਨਾਲੇ ਪਹਿਲੀ ਗੱਲ ਇਹ ਹੈਗੀ ਹੈ ਨਾ ਕਿ ਜਾਂ ਤਾਂ ਉਹਨੂੰ ਵੈਸੇ ਹੀ ਮਿਲਦਾ ਹੋਇਆ ਵੀ ਉਹ ਗੱਲਾਂ ਤੇ ਟੱਚ ਕਰੇ, ਮੇਰੇ ਲਈ ਤਾਂ ਉਹ ਵੀ ਕੋਈ ਵੱਡਾ ਇਸ਼ੂ ਨਹੀਂ ਹੈਗਾ ਜਿੰਨਾ ਚਿਰ ਔਰਤ ਨੇ ਵਿਰੋਧ ਨਹੀਂ ਕੀਤਾ। ਪਰ ਉੱਥੇ ਪਹਿਲਾਂ ਦੇਖੋ ਸਾਰੀ ਵੀਡੀਓ, ਉਹ ਆਉਂਦਾ ਦੋਵੇਂ ਹੱਥ ਜੋੜਦਾ, ਹੱਥ ਜੋੜ ਕੇ ਸਿਰ ਝੁਕਾਉਂਦਾ, ਫਿਰ ਉਹ ਮਿਲਦਾ, ਮੇਬੀ ਉਹਨੂੰ ਸ਼ਾਇਦ ਭੈਣ ਜੀ ਵਗੈਰਾ ਵੀ ਕੁਛ ਕਹਿੰਦਾ ਹੋਊਗਾ, ਤੇ ਉਦੋਂ ਬਾਅਦ ਵਿੱਚ ਫਿਰ ਉਹਨੇ ਜਿਹੜਾ ਪਿਆਰ ਨਾਲ ਉਹਦੇ ਉਹ ਜਿਹੜਾ ਹੱਥ ਕੀ ਕੀਤਾ ਹੈਗਾ। ਉਹ ਇਕੱਲਾ ਔਰਤ ਮਰਦ ਨਾਲ ਰਿਸ਼ਤੇ 'ਚ ਨਹੀਂ, ਤੁਸੀਂ ਦੇਖੋ ਕਿ ਜੇਕਰ ਬੰਦਾ ਬੰਦੇ ਨੂੰ ਵੀ ਮਿਲਦਾ ਕਈ ਥਾਵਾਂ ਦੇ ਉੱਤੇ, ਤੁਸੀਂ ਛੋਟੇ ਉਮਰ ਦੇ ਵਿੱਚ ਉਹ ਤੁਹਾਨੂੰ ਤੁਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ, ਕੋਈ ਤੁਹਾਡੇ ਤੋਂ ਵੱਡਾ 10-12 ਸਾਲ ਵੱਡਾ ਉਮਰ ਦਾ ਵੀ ਤੁਹਾਡੇ ਸਿਰ ਤੇ ਤੁਹਾਡੇ ਗੱਲ੍ਹ ਤੇ ਏਦਾਂ ਹੱਥ ਲਾਉਂਦਾ, ਤੁਹਾਨੂੰ ਪੁਚਕਾਰਦਾ। ਇਹ ਮੈਨੂੰ ਉਹੀ ਭਾਵਨਾ ਹੀ ਦਿਖਾਈ ਦਿੱਤੀ ਆ, ਮੈਨੂੰ ਉਸ ਤੋਂ ਵੱਧ ਨਹੀਂ ਕੋਈ ਦਿੱਤੀ। ਜਿਹੜਾ ਕਿ ਤੁਸੀਂ ਕਹਿੰਦੇ ਨਾ ਪੁਰਾਣਾ ਇੱਕ ਉਹਨੇ ਕੀਤਾ ਇੱਕ ਔਰਤ ਦੇ ਨਾਲ, ਅਫਸਰ ਨਾਲ, ਉਹ ਔਰਤ ਨੇ ਇਤਰਾਜ਼ ਕੀਤਾ ਸੀ, ਉਦੋਂ ਗਲਤ ਸੀਗਾ ਬਿਲਕੁਲ, ਉਦੋਂ ਉਹਦੀ ਭਾਵਨਾ ਮਾੜੀ ਹੋ ਸਕਦੀ ਆ। ਪਰ ਇੱਥੇ ਕੀ ਹੈ ਕਿ ਜਿੰਨਾ ਚਿਰ ਜਿਹੜੇ ਔਰਤ ਨਾਲ ਉਹਨਾਂ ਨੇ ਇਦਾਂ ਕੀਤਾ, ਇੱਕ ਉਹ ਔਰਤ ਨੂੰ ਇਤਰਾਜ਼ ਨਹੀਂ, ਉਹ ਖੁਦ ਕਹਿ ਰਹੀ ਹੈ ਕਿ ਕੋਈ ਬੈਡ ਟੱਚ ਨਹੀਂ ਹੈਗਾ ਤੇ ਕੋਈ ਇਸ਼ੂ ਨਹੀਂ ਹੈ।
ਪਰ ਚੰਨੀ ਦੇ ਪੁੰਛ ਮਾਮਲੇ 'ਚ ਦਿੱਤੇ ਬਿਆਨ ਤੇ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਲੈ ਲਿਆ, ਸ਼ਿਵਿੰਦਰ ਜੀ।
ਮੈਨੂੰ ਇਸ ਨੋਟਿਸ 'ਚ ਬਹੁਤ ਵੱਡੀ ਗੜਬੜ ਲੱਗਦੀ ਹੈ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ। ਉਹ ਗੜਬੜ ਕੀ ਲੱਗਦੀ ਆ ਇਹਦੇ ਬਾਰੇ ਤਾਂ ਜੰਮੂ ਐਂਡ ਕਸ਼ਮੀਰ ਦਾ ਸਾਬਕਾ ਰਾਜਪਾਲ ਸਤਪਾਲ ਮਲਿਕ ਵੀ ਕਹਿ ਰਿਹਾ ਕਿ ਜਿਹੜਾ ਪੁਲਵਾਮਾ ਕਾਂਡ ਹੋਇਆ, ਪੁੰਛ ਹੋਇਆ, ਇਹ ਸਾਰਾ ਇਹਨਾਂ ਦੀ ਜਿਹੜਾ ਪੁਲਵਾਮਾ ਪੁਰਾਣਾ ਜਿਹੜਾ ਹੋਇਆ ਤੇ ਉਹ ਮਤਲਬ ਉਹਦੇ ਲਈ ਬੀਜੇਪੀ ਦੋਸ਼ੀ ਹੈ, ਮੋਦੀ ਦੋਸ਼ੀ ਹੈ, ਇਹਨਾਂ ਨੇ ਉਹਨੂੰ ਭੁਗਤਾਇਆ ਵਾ, ਭੁਨਾਇਆ ਵਾ। ਹੁਣ ਜਿਹੜਾ ਇਹ ਪੁੰਛ ਹੋਇਆ, ਪੁੰਛ ਵਾਲੇ ਮਾਮਲੇ ਵਿੱਚ ਵੀ ਉਹਨੇ ਕਿਹਾ ਸੀਗਾ ਵੀ ਬੀਜੇਪੀ ਚੋਣਾਂ ਤੋਂ ਪਹਿਲਾਂ ਦੰਗਾ ਕਰਾ ਸਕਦੀ ਹੈ, ਕੋਈ ਹਮਲਾ ਕਰਾ ਸਕਦੀ ਹੈ, ਇਹਦਾ ਸਤਪਾਲ ਮਲਿਕ ਕਰਾਇਆ। ਤੇ ਜਦੋਂ ਤੁਸੀਂ ਇਹਨਾਂ ਇਹੋ ਜਿਹੇ ਮਸਲਿਆਂ ਨੂੰ ਭੁਗਤਾਉਣੇ ਆ ਤਾਂ ਤੁਹਾਡੇ ਤੇ ਸਵਾਲ ਉੱਠੂਗਾ ਕੋਈ। ਹੋਰ ਛੱਡੋ, ਮੈਂ ਇੱਕ ਚੰਨੀ ਨੂੰ 2 ਮਿੰਟ ਲਈ ਭੁੱਲ ਜਾਓ, ਨਰਿੰਦਰ ਮੋਦੀ ਨੇ ਇੱਕ ਬੜਾ ਸੰਗੀਨ ਗੱਲ ਆਖੀ ਸੀਗੀ ਇੱਕ ਇਲੈਕਸ਼ਨ 'ਚ। ਉਹਨੇ ਕਿਹਾ, ਗੁਜਰਾਤ ਦੀ ਇਲੈਕਸ਼ਨ ਸੀਗੀ 2017 ਦੀ, ਮੈਨੂੰ ਕਹਿੰਦਾ ਇੱਕ ਮੀਟਿੰਗ ਹੋਈ, ਮੀਟਿੰਗ ਵਿੱਚ ਮਨਮੋਹਨ ਸਿੰਘ, ਹਾਮਿਦ ਅੰਸਾਰੀ ਜੋ ਕਿ ਉਸ ਸਮੇਂ ਮੁਲਕ ਦੇ ਰਾਸ਼ਟਰਪਤੀ ਸੀਗੇ, ਉਪ ਰਾਸ਼ਟਰਪਤੀ ਸੀਗੇ, ਤੇ ਇੱਕ ਕਾਂਗਰਸੀ ਲੀਡਰ ਦਾ ਨਾਮ ਲਿਆ, ਇਹ ਇਕੱਠੇ ਹੋਏ ਤੇ ਮੈਨੂੰ ਮਾਰਨ ਦੀ ਉਹ ਬਣਾ ਰਹੇ ਸੀ ਪਲੈਨਿੰਗ। ਮਤਲਬ ਤੁਸੀਂ ਮੁਲਕ ਦੇ ਇੱਕ ਰਿਸਪੈਕਟਡ ਜਿਹੜੇ ਹੈਗੇ ਆ ਅਹੁਦੇ ਤੇ ਬੈਠੇ ਹੋਏ ਬੰਦਾ, ਤੁਹਾਡੇ ਤੋਂ ਵੱਡਾ ਅਹੁਦੇ ਤੇ ਬੈਠੇ ਹੋਏ ਬੰਦੇ ਬਾਰੇ ਗੱਲ ਕਰਨ ਲੱਗੇ ਹੋਏ ਹੋ। ਕੋਈ ਚੋਣ ਕਮਿਸ਼ਨ ਨੇ ਨਹੀਂ ਨੋਟਿਸ ਲਿਆ, ਨਾ ਪ੍ਰਧਾਨ ਮੰਤਰੀ ਦੀ ਕੋਈ ਜਵਾਬਦੇਹੀ। ਬਾਅਦ ਵਿੱਚ ਜਾ ਕੇ ਜਿਹੜਾ ਹੈਗਾ ਇਹ ਇਸ ਗੱਲ ਨੂੰ ਦੀ ਮਾਫੀ ਵੀ ਨਹੀਂ ਮੰਗੀ, ਸਗੋਂ ਅਰੁਣ ਜੇਤਲੀ ਜਿਉਂਦਾ ਹੁੰਦਾ ਸੀ, ਅਰੁਣ ਜੇਤਲੀ ਨੇ ਐਂ ਜ਼ਰੂਰ ਕਹਿ ਦਿੱਤਾ ਕਿ ਨਹੀਂ ਜੀ, ਹਾਮਿਦ ਅੰਸਾਰੀ ਜੀ ਸਾਡੇ ਰਿਸਪੈਕਟਡ ਨੇ। ਪਰ ਸਵਾਲ ਇਹ ਹੈਗਾ ਵੀ ਜਿਹੜਾ ਇੰਨਾ ਵੱਡਾ ਬਲੇਮ ਲਾ ਦਿੱਤਾ ਤੁਸੀਂ ਜਿਹੜਾ ਹੈਗਾ ਹਾਮਿਦ ਅੰਸਾਰੀ ਉੱਤੇ, ਜਿਹੜੇ ਕਿ ਭਾਰਤ ਦੇ ਉਪ ਰਾਸ਼ਟਰਪਤੀ ਹੋਣ। ਅੱਛਾ, ਜਦੋਂ ਰਿਟਾਇਰ ਹੋਏ ਉਦੋਂ ਵੀ ਮੋਦੀ ਨੇ ਉਹਨਾਂ ਨੂੰ ਰਿਟਾਇਰਮੈਂਟ ਤੇ ਹਲਕੇ ਲੈਵਲ ਦੀ ਗੱਲ ਕੀਤੀ ਵੀ ਹਾਂ ਇਹਨਾਂ ਨੂੰ ਘੱਟ ਗਿਣਤੀ ਦੀ ਥੋੜ੍ਹੀ ਜਿਹੀ ਜ਼ਿਆਦਾ ਰਹਿੰਦੀ ਸੀਗੀ, ਇਹ ਅਸਲ 'ਚ ਨਾ ਉਹ ਰਾਸ਼ਟਰਪਤੀ ਦੀ ਕੁਰਸੀ, ਉਪ ਰਾਸ਼ਟਰਪਤੀ ਦੀ ਕੁਰਸੀ ਕਰਕੇ ਬੰਨੇ ਹੋਏ ਸੀ, ਹੁਣ ਥੋੜ੍ਹਾ ਜਿਹਾ ਖੁੱਲ੍ਹ ਖੁੱਲ੍ਹ ਕੇ ਗੱਲ ਕਰ ਲਿਆ ਕਰਨਗੇ। ਉਹ ਵੀ ਇੱਕ ਗੁਨਾਹ ਆਪ ਤੋਂ ਵੱਡੇ ਦੀ ਬੇਇੱਜ਼ਤੀ ਕਰਨੀ। ਉਦੋਂ ਕਿੱਥੇ ਜਾਂਦੇ ਨੇ ਚੋਣ ਕਮਿਸ਼ਨ, ਉਦੋਂ ਕਿੱਥੇ ਜਾਂਦੇ ਨੇ ਮੀਡੀਆ ਵਾਲੇ, ਉਹ ਸਵਾਲ ਹੈ ਵੱਡਾ। ਸੋ ਇਸ ਕਰਕੇ ਤਾਂ ਸਿੰਪਲ ਗੱਲ ਹੈ ਵੀ ਭਾਈ ਪੁੰਛ ਹੋਇਆ, ਸਭ ਤੋਂ ਵੱਡਾ ਤੁਸੀਂ ਖੁਦ ਕਿਹਾ ਕਿ 370 ਤੋਂ ਬਾਅਦ ਅੱਤਵਾਦ ਖਤਮ ਹੋ ਗਿਆ, ਲਓ ਫਿਰ ਇਹਦੇ ਤੇ ਆ ਜਾਓ ਵੀ ਅੱਤਵਾਦੀ ਹਮਲਾ ਕਿਵੇਂ ਹੋ ਗਿਆ ਦੱਸੋ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜੇ ਹਰ ਗੱਲ ਨੂੰ ਜਿਹੜਾ ਐਂ ਜੋੜ ਦੇਣਾ ਵੀ ਪਤਾ ਨਹੀਂ ਬੀਜੇਪੀ ਦੇ ਉੱਤੇ ਖੜੇ ਕੀਤੇ ਹੋਏ ਸਵਾਲ ਨੂੰ ਮੁਲਕ ਦਾ ਸਵਾਲ ਬਣਾ ਲੈਣਾ, ਇਹ ਗੱਲ ਹਮੇਸ਼ਾ ਹੀ ਗਲਤ ਰਹੀ ਹੈ ਤੇ ਗਲਤ ਹੈਗੀ, ਇਹਦੀ ਮੁਜ਼ੰਮਤ ਹੋਣੀ ਚਾਹੀਦੀ ਹੈ।
ਸ਼ਵਿੰਦਰ ਜੀ, ਹਥਿਆਰਾਂ ਵਾਲੇ ਗੀਤਾਂ ਨੂੰ ਲੈ ਕੇ ਜਾਂ ਇਹੋ ਜਿਹੇ ਕੰਟੈਂਟ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਨੇ ਬੜੀ ਸਖਤੀ ਦਿਖਾਈ ਆ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਤੁਸੀਂ ਬੈਨ ਕਿਉਂ ਨਹੀਂ ਕਰਦੇ, ਜਿਹੜੇ ਗੀਤ ਜਾਂ ਜਿਹੜਾ ਇਦਾਂ ਦਾ ਕੰਟੈਂਟ ਹੈ ਹਥਿਆਰਾਂ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦਾ।
ਅਸਲ 'ਚ ਨਾ ਜਿਹੜਾ ਹਥਿਆਰ ਹੋ ਗਏ ਜਾਂ ਹੋਰ ਹੋ ਗਏ, ਇਹ ਕੋਈ ਸੱਭਿਅਕ ਸਮਾਜ ਦੀ ਤਾਂ ਕੋਈ ਨਿਸ਼ਾਨੀ ਹੁੰਦੀ ਨਹੀਂ ਹੈਗੀ। ਜਦੋਂ ਉਕਸਾਏ ਜਾਂਦੇ ਨੇ, ਜਦੋਂ ਸੈਲੀਬ੍ਰੇਟ ਕੀਤਾ ਜਾਂਦਾ, ਹਥਿਆਰਾਂ ਰਾਹੀਂ ਬੰਦੇ ਮਾਰਨ ਨੂੰ ਸੈਲੀਬ੍ਰੇਟ ਕੀਤਾ ਜਾਂਦਾ, ਇਹ ਕੋਈ ਸੱਭਿਅਕ ਸਮਾਜ ਦੀ ਨਿਸ਼ਾਨੀ ਨਹੀਂ। ਇਹਦੇ ਤੋਂ ਬਾਅਦ ਵਿੱਚ ਤੁਹਾਨੂੰ ਪਤਾ ਵੀ ਇਹਦੇ ਤੋਂ ਉਤਸ਼ਾਹਤ ਹੋ ਕੇ ਕੋਈ ਬੰਦੇ ਉਹ ਜ਼ਾਬਤੇ ਨੂੰ ਤੋੜਦੇ ਵੀ ਹੈਗੇ ਨੇ, ਸਮਾਜਿਕ ਜ਼ਾਬਤੇ ਨੂੰ। ਗੈਂਗਸਟਰਵਾਦ ਵਧਿਆ ਹੋਇਆ ਸਾਨੂੰ ਪਤਾ ਵਾ, ਤੇ ਘੱਟੋ ਘੱਟ ਇੱਦਾਂ ਦੀਆਂ ਚੀਜ਼ਾਂ ਦੇ ਉੱਤੇ ਕੁਛ ਤਾਂ ਨਜ਼ਰ ਹੋਣੀ ਚਾਹੀਦੀ ਆ, ਮੇਰਾ ਇਹ ਮੰਨਣਾ ਹੈਗਾ। ਭਾਵੇਂ ਕਿ ਜ਼ਿਆਦਾ ਸਖਤੀ ਵੀ ਨਾ ਹੋਵੇ ਵੀ ਜਿਹਦੇ ਵਿੱਚ ਵੀ ਤੁਹਾਡੀ ਕਲਾ ਉੱਤੇ ਹੀ ਸਖਤੀ ਹੋ ਜਾਵੇ, ਪਰ ਇੱਦਾਂ ਦੇ ਫੂਹੜਪੁਣੇ ਨੂੰ ਕੋਈ ਕਲਾ ਨਹੀਂ ਆਖਿਆ ਜਾ ਸਕਦਾ।
ਇਹਦੇ ਉੱਤੇ ਫਿਰ ਹੁਣ ਮਤਲਬ ਜਿਹੜੇ ਗੀਤ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਅਪਲੋਡ ਲੋਕ ਕਰਦੇ ਆ, ਬਣਾਉਂਦੇ ਆ, ਖਾਸ ਤੌਰ ਤੇ ਵੀਡੀਓਜ਼ ਬਣਾਉਂਦੇ ਆ ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ, ਇਹਨਾਂ ਸਾਰਿਆਂ ਦੇ ਉੱਤੇ ਫਿਰ ਹੁਣ ਮਤਲਬ ਸਖਤੀ ਦੀ ਤਿਆਰੀ ਕਰ ਲਈ ਆ ਅਦਾਲਤ ਨੇ, ਮਾਨਯੋਗ ਹਾਈ ਕੋਰਟ ਨੇ?
ਹਾਈ ਕੋਰਟ ਨੇ ਕਿਹਾ, ਪਰ ਮਸਲਾ ਹੁੰਦਾ ਨਾ, ਹਾਈ ਕੋਰਟ ਆਪ ਨਹੀਂ ਕਰ ਸਕਦੀ, ਹਾਈ ਕੋਰਟ ਨਿਰਦੇਸ਼ ਦਿੰਦੀ ਹੁੰਦੀ ਆ। ਉਹ ਤਾਂ ਇੱਕ ਮਾਮਲੇ ਦੀ ਸੁਣਵਾਈ ਹੋ ਰਹੀ ਸੀ, ਉਹ ਸੁਣਵਾਈ ਦੌਰਾਨ ਉਹਨੇ ਉਹ ਗੱਲ ਆਖੀ ਹੈ। ਇਹਦੇ ਵਿੱਚ ਇੱਕ ਕੰਮ ਹੋ ਸਕਦਾ ਹੁੰਦਾ ਕਿ ਹਾਈ ਕੋਰਟ ਨੇ ਜਿਹੜੀ ਇਹ ਗੱਲ ਜਦੋਂ ਕਹੀ ਹੈ ਤੁਹਾਨੂੰ, ਤਾਂ ਉਹਦੇ ਤੇ ਸਰਕਾਰ ਨੇ ਕੁਛ ਕਰਨਾ ਹੁੰਦਾ, ਉਹਨੂੰ ਰੂਪ ਦੇਣਾ ਹੁੰਦਾ, ਕਿਉਂਕਿ ਹੁਣ ਰੂਪ ਦੇਣ ਲਈ ਤਾਂ ਇੱਕ ਕਹਿੰਦੇ ਹੁੰਦੇ ਸੀ ਵੀ ਇੱਕ ਅਸੀਂ ਬੇਜ ਬੋਰਡ ਬਣਾਵਾਂ, ਇੱਕ ਇੱਦਾਂ ਦਾ ਇੱਕ ਬਣਾਵਾਂਗੇ, ਆਯੋਗ ਬਣਾਵਾਂਗੇ ਜਿਹੜਾ ਕਿ ਜਾਬਤਾ ਰੱਖਿਆ ਕਰੇਗਾ। 1997 ਦੀ ਗੱਲ ਚੱਲੀ ਆ ਰਹੀ ਹੈ ਜਦੋਂ ਬਾਦਲ ਸਰਕਾਰ ਦਾ ਰਾਜ ਹੁੰਦਾ ਸੀ। ਉਹ ਤੋਂ ਬਾਅਦ ਵਿੱਚੋਂ ਕੋਈ ਇਸ ਤਰ੍ਹਾਂ ਦਾ ਕੋਈ ਗੱਲਬਾਤ ਹੋਈ ਨਹੀਂ, ਕਦੇ ਦਿਖੀ ਨਹੀਂ ਹੈ।
ਅਰਵਿੰਦ ਕੇਜਰੀਵਾਲ ਸ਼ਵਿੰਦਰ ਜੀ ਪੰਜਾਬ ਆ ਰਹੇ ਆ ਬਤੌਰ ਸਟਾਰ ਕੰਪੇਨਰ ਜਾਂ ਉਸ ਲਿਸਟ ਦੇ ਵਿੱਚ ਹੈਗੇ ਆ?
ਲਿਸਟ ਵਿੱਚ ਤਾਂ ਉਹ ਅਰਵਿੰਦ ਕੇਜਰੀਵਾਲ ਵੀ ਹੈਗੇ ਨੇ, ਬਲਕਿ ਉਸ ਲਿਸਟ ਵਿੱਚ ਤਾਂ ਮਨੀਸ਼ ਸਿਸੋਦੀਆ ਵਰਗੇ ਵੀ ਸ਼ਾਮਲ ਨੇ ਜਿਹੜੇ ਕਿ ਜੇਲ੍ਹ ਵਿੱਚ ਹੈਗੇ ਨੇ, ਉਹਨਾਂ ਨੂੰ ਵੀ ਸਟਾਰ ਕੰਪੇਨਰ ਆਖਿਆ ਗਿਆ। ਤੇ ਈਵਨ ਉਹਨਾਂ ਦੀ ਜਿਹੜੀ ਵਾਈਫ ਹੈ ਕੇਜਰੀਵਾਲ ਦੀ, ਉਹਨੂੰ ਵੀ ਸਟਾਰ ਕੰਪੇਨਰ ਦੇ ਵਿੱਚ ਸ਼ਾਮਲ ਹੈ। ਉਹਨਾਂ ਨੇ ਆਪਣੇ ਜਿਹੜੇ ਸਟਾਰ ਕੰਪੇਨਰ ਦੀ ਲਿਸਟ ਜਾਰੀ ਕੀਤੀ ਹੈ, ਇਹਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਕਿ ਜਿਹੜੇ ਕੇਜਰੀਵਾਲ ਨੇ ਉਹ ਸਟਾਰ ਕੰਪੇਨਰ ਦੇ ਤੌਰ ਦੇ ਉੱਤੇ ਆਉਣਗੇ। ਤੇ ਕਮਾਲ ਦੀ ਗੱਲ ਹੈ ਕਿ ਬੀਜੇਪੀ ਨੇ ਵੀ ਇੱਕ ਆਪਣੀ ਮੋਟੀ ਜਿਹੀ ਲਿਸਟ ਜਾਰੀ ਕੀਤੀ ਹੈ ਸਟਾਰ ਕੰਪੇਨਰ ਦੀ, ਉਹਦੇ ਵਿੱਚ ਪੰਜਾਬ ਦੇ ਸਟਾਰ ਕੰਪੇਨਰ ਸੀ, ਉਹਦੇ ਵਿੱਚ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ 20ਵੇਂ ਨੰਬਰ ਤੇ ਰੱਖਿਆ ਹੋਇਆ। ਮਤਲਬ ਇਹਦਾ ਮਤਲਬ ਇਹ ਹੈ ਕਿ ਬੀਜੇਪੀ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਉਹਦੀ ਔਕਾਤ ਦਿਖਾ ਰਹੀ ਹੈ, ਜਿਵੇਂ ਐਂ ਲੱਗਦਾ।
ਜਦੋਂ ਨਾ ਇਹ ਸਵਾਲ ਇੱਕ ਪੱਤਰਕਾਰ ਨੇ ਰਾਜਾ ਵੜਿੰਗ ਨੂੰ ਕੀਤਾ ਨਾ ਵੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਸਟਾਰ ਕੰਪੇਨਰ ਹੈ, ਤੇ ਰਾਜਾ ਵੜਿੰਗ ਕਹਿੰਦੇ ਵੀ ਜਿਹੜੇ ਹਲਕੇ 'ਚ ਕਹਿੰਦੇ ਇਹਨਾਂ ਨੇ ਰੈਲੀ ਕਰਨੀ ਆ ਨਾ, ਉੱਥੋਂ 25-30 ਹਜ਼ਾਰ ਵੋਟ ਘੱਟ ਜਾਣੀ ਆ, ਵਧਣੀ ਨਹੀਂ ਆ।
ਕੈਪਟਨ ਅਮਰਿੰਦਰ ਸਿੰਘ ਦੀ ਨਾ ਸਿਹਤ ਹੁਣ ਮੈਨੂੰ ਨਹੀਂ ਲੱਗਦਾ ਕਿ ਉਸ ਤਰ੍ਹਾਂ ਦੀ ਸਾਜ਼ਗਾਰ ਹੈਗੀ ਹੈ ਜਿਹੜੀ ਇੱਕ ਸਟਾਰ ਕੰਪੇਨਰ ਦੀ ਹੁੰਦੀ ਹੈ। ਉਹ ਇੱਕ ਵੱਡੀ ਦਿੱਕਤ ਮੈਨੂੰ ਲੱਗਦਾ ਕਿ ਪੈਦਾ ਕਰ ਸਕਦੀ ਹੈ ਜਾਂ ਕਰੂਗੀ।
ਕੇਜਰੀਵਾਲ ਆਉਣਗੇ, ਮੇਰਾ ਖਿਆਲ ਉਹਨਾਂ ਦੇ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਵੀ ਸ਼ਾਮਲ ਕੀਤਾ ਗਿਆ ਸਟਾਰ ਕੈਂਪੇਨਿੰਗ ਦੇ ਵਿੱਚ, ਉਸ ਲਿਸਟ ਦੇ ਵਿੱਚ।
ਮੈਂ ਦੱਸਿਆ ਤੁਹਾਨੂੰ, ਮੈਂ ਦੱਸਿਆ ਉਹ ਵੀ ਸ਼ਾਮਲ ਨੇ।
ਹਾਂ, ਉਹਨਾਂ ਨੂੰ ਵੀ ਇੱਕ ਵੱਡੇ ਲੀਡਰ ਦੇ ਤੌਰ ਤੇ ਹੁਣ ਜਿਹੜਾ ਇੱਕ ਉਭਾਰਿਆ ਜਾ ਰਿਹਾ, ਉਹਨਾਂ ਨੂੰ ਵੀ ਮਤਲਬ ਉਸ ਲੈਵਲ ਦੇ ਉੱਤੇ ਲਿਆਂਦਾ ਜਾ ਰਿਹਾ ਵੀ ਤੁਸੀਂ ਵੀ ਕੈਂਪੇਨਿੰਗ 'ਚ ਜਾਓ, ਹਿੱਸਾ ਲਓ, ਐਕਟਿਵ ਪੋਲਿਟਿਕਸ ਦੇ ਵਿੱਚ ਆ ਰਹੇ ਆ।
ਬਿਲਕੁਲ ਆ ਰਹੇ ਨੇ ਟੈਕਸ ਦੇ ਵਿੱਚ। ਉਹ ਤੋਂ ਬਾਅਦ ਵਿੱਚ ਫਿਰ ਤਾਂ ਨਹੀਂ ਤਾਂ ਹੈ ਨਾ ਵੀ ਕੋਸ਼ਿਸ਼ ਹੈਗੀ ਆ ਵੀ ਆਪਣੇ ਪਰਿਵਾਰ ਦੇ ਇੱਕ ਬੰਦੇ ਨੂੰ ਰੱਖਿਆ ਜਾਵੇ ਇਹਨਾਂ ਦੀ, ਉਹਦੇ ਤਹਿਤ ਹੀ ਹੋ ਰਿਹਾ ਅਸਲ ਵਿੱਚ ਇਹ।
ਇੱਕ ਸ਼ਿਵਿੰਦਰ ਜੀ, ਮੈਨੂੰ ਗੱਲ ਦੱਸਿਓ, ਗੌਤਮ ਨੌਲਖਾ ਨੂੰ ਅੱਜ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਥੋੜਾ ਜਿਹਾ ਡਿਟੇਲ 'ਚ ਦੱਸੋਗੇ ਕੌਣ ਨੇ ਗੌਤਮ ਨੌਲਖਾ ਤੇ ਇਹਨਾਂ ਨੂੰ ਕਿਹੜੇ ਕੇਸ ਦੇ ਵਿੱਚ ਕਾਫੀ ਚਿਰਾਂ ਤੋਂ ਇਹ ਜ਼ਮਾਨਤ ਜਿਹੜੀ ਹੈ ਉਹ ਅਪਲਾਈ ਕੀਤੀ ਹੋਈ ਸੀ, ਚਾਹੁੰਦੇ ਸੀ ਪਰ ਮਿਲ ਨਹੀਂ ਸੀ ਰਹੀ ਤੇ ਅੱਜ ਮਿਲੀ ਹੈ?
4-5 ਸਾਲ ਪਹਿਲਾਂ ਇਹਨਾਂ ਨੂੰ ਫੜਿਆ ਗਿਆ ਸੀ ਕਿ ਐਲਗਾਰ ਪਰਿਸ਼ਦ ਮਾਮਲੇ 'ਚ ਜਿਹੜੀ ਹਿੰਸਾ ਹੋਈ ਸੀਗੀ ਭੀਮਾ ਕੋਰੇਗਾਂਵ ਦੇ ਵਿੱਚ, ਜੋ ਕਿ ਹੈ ਤਾਂ ਉਹ ਸਾਰੀ ਅੱਗ ਤਾਂ ਬੀਜੇਪੀ ਤੇ ਹਿੰਦੂ ਸਭਾਵਾਂ ਦੇ ਕੱਟੜ ਹਿੰਦੂਵਾਦੀ ਸੰਗਠਨਾਂ ਵੱਲੋਂ ਲਾਈ ਗਈ ਸੀ, ਪਰ ਉਹਦੇ ਵਿੱਚ ਭਾਰਤ ਦੇ ਕੁਝ ਬੁੱਧੀਜੀਵੀਆਂ ਨੇ ਦੋਸ਼ ਲਾ ਦਿੱਤਾ ਸੀ ਝੂਠਾ, ਉਹਦੇ ਵਿੱਚ ਗੌਤਮ ਨਵਲੱਖਾ ਵੀ ਇੱਕ ਸੀਗੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ ਤੋਂ ਉਹ ਸਾਲ ਹੋ ਗਿਆ, ਉਹ ਜਿਹੜਾ ਆਪਣੇ ਜ਼ਮਾਨਤ ਤੇ ਵੀ ਆ ਗਏ ਸੀਗੇ। ਹੁਣ ਮਸਲਾ ਇਹ ਆ ਗਿਆ ਕਿ ਉਹਨਾਂ ਨੇ ਕਾਫੀ ਲੰਬੀ ਜ਼ਮਾਨਤ ਆਪਣੀ ਅਰਜ਼ੀ ਦਿੱਤੀ ਹੋਈ ਸੀਗੀ ਤੇ ਉਹਨਾਂ ਦੀ ਨੂੰ ਕਿਹਾ ਗਿਆ ਕਿ ਭਾਈ ਉਹਨਾਂ ਨੂੰ ਜ਼ਮਾਨਤ ਮੰਨੀ ਨਹੀਂ, ਫਿਰ ਸਾਲ ਉਹਨਾਂ ਇੱਕ ਸਾਲ ਹੋਇਆ ਕਿ ਉਹਨਾਂ ਨੂੰ ਘਰ 'ਚ ਹੀ ਉਹ ਕਰ ਦਿੱਤਾ ਗਿਆ ਸੀਗਾ, ਜਿਹਨੂੰ ਆਪਾਂ ਕਹਾਂਗੇ ਨਜ਼ਰਬੰਦ ਕਰ ਦਿੱਤਾ ਗਿਆ ਸੀ। ਉਹਨਾਂ ਨੇ ਕੀ ਹੋਇਆ ਕਿ ਹੁਣ ਉਹਨਾਂ ਨੂੰ ਰਾਹਤ ਮਿਲ ਗਈ ਕਿ ਤੁਹਾਨੂੰ ਜ਼ਮਾਨਤ ਮਿਲ ਗਈ। ਹੁਣ ਗੌਤਮ ਨਵਲੱਖਾ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਗੌਤਮ ਨਵਲੱਖਾ ਦੀ ਇੱਕ ਪੰਜਾਬ ਨਾਲ ਵੀ ਸਾਂਝ ਹੈ, ਖਾਸ ਕਰਕੇ ਸਿੱਖਾਂ ਨਾਲ ਵੀ ਸਾਂਝ ਹੈ। ਜਦੋਂ 1984 ਦਾ ਸਿੱਖ ਕਤਲੇਆਮ ਹੋਇਆ ਸੀਗਾ ਨਾ, ਉਦੋਂ ਇੱਕ ਕਿਤਾਬ ਆਈ ਸੀ ਕਿ ਦੋਸ਼ੀ ਕੌਣ, who is guilty, ਜਿਹੜੀ ਕਿਤਾਬ ਦੇ ਉੱਤੇ ਰੋਕ ਲਾ ਦਿੱਤੀ ਗਈ ਸੀ। ਪੰਜਾਬੀ ਦੇ ਵਿੱਚ ਉਹਦਾ ਅਨੁਵਾਦ ਸ਼ਹੀਦ ਭਗਤ ਸਿੰਘ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਨੇ ਕੀਤਾ ਸੀਗਾ। ਤੇ ਉਹ ਕਿਤਾਬ ਜਿਹੜੀ ਗੌਤਮ ਨਵਲੱਖਾ ਹੋਣਾ ਦੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਸੰਸਥਾ ਸੀ PUDR, ਉਹਦੇ ਵੱਲੋਂ ਕੱਢੀ ਗਈ ਸੀਗੀ। ਜਦੋਂ ਇਹ ਕਿਤਾਬ ਦੇ ਵਿੱਚ ਸਿੱਧੇ ਤੌਰ ਤੇ ਦੱਸਿਆ ਗਿਆ ਸੀ ਖੁੱਲ੍ਹ ਕੇ, ਛੋਟਾ ਜਿਹਾ ਕਿਤਾਬ 'ਚ ਹੈ ਵੀ ਕਿਵੇਂ ਕਾਂਗਰਸ ਦੇ ਕਿਹੜੇ-ਕਿਹੜੇ ਲੀਡਰ ਉਹਦੇ ਵਿੱਚ ਸ਼ਾਮਲ ਸੀ, ਕਿਹੜੇ-ਕਿਹੜੇ RSS ਦੇ ਲੀਡਰ ਸ਼ਾਮਲ ਸੀ, ਕਿ ਕਿਵੇਂ-ਕਿਵੇਂ ਕਾਂਗਰਸ ਦਾ ਭੀੜਾਂ ਜਿਹੜੇ ਸੱਜਣ ਕੁਮਾਰ ਹੋ ਗਿਆ, ਜਗਦੀਸ਼ ਟਾਈਟਲਰ ਹੋ ਗਿਆ, ਕਿਵੇਂ ਇਹ ਭੀੜਾਂ ਦੀ ਅਗਵਾਈ ਕਰ ਰਹੇ ਸੀ। ਇਹ ਪੂਰੀ ਫੈਕਟ ਫਾਈਂਡਿੰਗ ਕੀਤੀ ਹੋਈ ਸੀਗੀ। ਇਸ ਕਿਤਾਬ ਨੂੰ ਮਤਲਬ ਦੇਸ਼ ਧਰੋਹੀ ਐਲਾਨ ਕੇ ਮਤਲਬ ਇਹ ਕਿਤਾਬ ਨੂੰ ਬੈਨ ਕਰ ਦਿੱਤਾ ਗਿਆ ਸੀ। ਇਸੇ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਗੌਤਮ ਨਵਲੱਖਾ ਉਹਨਾਂ ਨੇ ਸਮੇਂ-ਸਮੇਂ ਤੇ ਜਿੱਥੇ ਕਿਤੇ ਕੁਝ ਗਲਤ ਹੁੰਦਾ ਮਨੁੱਖੀ ਅਧਿਕਾਰਾਂ ਦੀ ਆਵਾਜ਼ ਉਠਾਉਂਦੇ ਰਹੇ ਨੇ। ਪਰ ਹੁਣ ਚੱਕਰ ਕੀ ਹੈ ਕਿ ਸਰਕਾਰ ਇਹੋ ਜਿਹੀ ਆ ਗਈ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਿਆਂ ਨੂੰ ਦੋਸ਼ੀ ਮੰਨਦੀ ਹੈ। ਸੋ ਉਹਨਾਂ ਨੂੰ ਜੇਲ੍ਹ 'ਚ ਰੱਖਿਆ, ਵੱਡੀ ਉਮਰ ਹੋ ਗਈ ਹੈ। ਈਵਨ ਹੁਣ ਇਹ ਵੀ ਕਹਿ ਦਿੱਤਾ ਅਦਾਲਤ ਨੇ ਵੀ ਦੇਖੋ ਜੀ ਤੁਹਾਨੂੰ ਜ਼ਮਾਨਤ ਤਾਂ ਦੇ ਦਿੰਦੇ ਹਾਂ, ਪਰ ਜਿਹੜਾ ਤੁਹਾਨੂੰ ਨਜ਼ਰਬੰਦ ਕੀਤਾ ਸੀ ਘਰ ਦੇ ਵਿੱਚ, ਉਹਦੇ ਲਈ ਜਿਹੜੀ ਖਰਚਾ ਆਇਆ ਸਾਡੀ ਸਿਕਿਉਰਿਟੀ ਦਾ, ਉਹ ਵੀ ਗੌਤਮ ਨਵਲੱਖਾ ਹੀ ਦੇਵੇ। ਉਹ 1 ਕਰੋੜ ਤੋਂ ਉੱਪਰ ਆਇਆ, ਪਰ 20 ਲੱਖ ਮੇਰੇ ਖਿਆਲ ਦੇਣ ਨੂੰ ਕਿਹਾ ਗਿਆ ਉਹਨਾਂ ਨੂੰ, ਜੋ ਕਿ ਗਲਤ ਆ। ਪਹਿਲੀ ਗੱਲ ਤਾਂ ਇਹ ਮਾਮਲਾ ਕਿ ਉਹਨਾਂ ਦੇ ਉੱਤੇ ਦੋਸ਼ ਲੱਗਣੇ, ਅਜੇ ਤੱਕ ਸਬੂਤ ਨਹੀਂ ਆ ਸਕੇ ਵੀ ਕੀ ਆ। ਜਿਹੜੇ ਕਿ ਸਬੂਤ ਪੇਸ਼ ਕੀਤੇ ਗਏ ਉਹ ਡੰਮੀ ਸੀਗੇ ਤੇ ਗੌਤਮ ਨਵਲੱਖਾ ਬਾਰੇ। ਗੌਤਮ ਨਵਲੱਖਾ ਦਾ ਮੈਨੂੰ ਲੱਗਦਾ ਕਿ ਪੰਜਾਬੀਆਂ ਦੇ ਲਈ ਇਸ ਲਈ, ਖਾਸ ਕਰ ਸਿੱਖਾਂ ਦੇ ਲਈ ਇਸ ਲਈ ਲੈਣਾ ਦੇਣਾ ਗਹਿਰਾ ਹੈਗਾ। ਜਿਹੜਾ 84 ਬਾਰੇ ਉਹ ਕਿਤਾਬ ਆਈ ਸੀ, ਉਹ ਕਿਤਾਬ ਹੁਣ ਬਹੁਤ ਘੱਟ ਮਿਲਦੀ ਆ, ਕਿਸੇ ਗਿਣਵੇਂ ਚੁਣਵੇਂ ਬੰਦੇ ਕੋਲ ਹੋਊਗੀ, ਪਰ ਉਹ ਕਿਤਾਬ ਸਾਰੇ ਪਾਠਕਾਂ ਨੂੰ ਪੜ੍ਹਨੀ ਚਾਹੀਦੀ ਆ। ਪੰਜਾਬੀ 'ਚ ਉਹਦਾ ਨਾਮ ਹੈਗਾ ਦੋਸ਼ੀ ਕੌਣ, ਅੰਗਰੇਜ਼ੀ ਸੀਗੀ who is guilty. ਉਹ ਬਹੁਤ ਅੱਛੀ ਕਿਤਾਬ ਇਹਨਾਂ ਨੇ ਕੱਢੀ ਸੀ ਉਸ ਸਮੇਂ।
ਜੀ, ਧੰਨਵਾਦ ਬਹੁਤ ਬਹੁਤ ਸ਼ਵਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ।
Subscribe to One India channel and never miss an update.